ਇਕ ਓਨਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਹਰ ਅੰਮ੍ਰਿਤ ਵੇਲੇ ਵਰਤੇ ਕਾ ਬੀਜਿਆ ਭਗਤ ਖਾਏ ਖਰਚ ਰਹੇ ਨਿਕਟਦੇ ਨਹੀਂ ਅੰਮ੍ਰਿਤ ਵੇਲਾ ਸੱਚ ਨਾਲ ਵੜੇ ਆਈ ਵਿਚਾਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਨੇ ਅੰਮ੍ਰਿਤ ਵੇਲੇ ਦੀ ਆਪਣੀ ਇੱਕ ਮਹਾਨਤਾ ਆਪਣੇ ਬੋਲਾਂ ਦੇ ਵਿੱਚ ਆਪਣੇ ਸ਼ਬਦਾਂ ਦੇ ਵਿੱਚ ਦਰਸਾਈ ਹੈ ਦਰਸਲ دیکھا جائے ప్రకృతి نے ਜੋ ਸਾਡੇ શરીਰ ਦੀ ਇਹ ਸਿਰਜਣਾ ਕੀਤੀ ਹੈ ਇਸ ਦੇ ਚ ਰੁੱਤ ਦਾ ਤੇ ਵਕਤ ਦਾ ਆਪਣਾ ਪ੍ਰਭਾਵ ਹੈ ਮੌਸਮਿ ਖਿਜ਼ਾਂ ਚਾਰੇ ਪਾਸੇ ਪ੍ਰਾਕ੍ਰਿਤਿਕ ਮੰਡਲ ਉਦਾਸ ਦਿਖਾਈ ਦਿੰਦਾ ਹੈ ਝੜ ਰਹੇ ਨੇ ਪੱਤੇ ਔਰ ਚੱਲ ਰਹੀਆਂ ਨੇ ਹਵਾਵਾਂ ਡੋਲ ਦੀਆਂ ਨਹੀਂ ਆਈ ਸ਼ਾਖਾਂ ਆਪਣਾ ਸ਼ਿੰਗਾਰ ਬਦਲ ਰਹੀਆਂ ਨੇ ਉਦਾਸ ਦਿਖਾਈ ਦੇ ਰਹੀਆਂ ਨੇ ਨਗਨ ਦਿਖਾਈ ਦੇ ਰਹੀਆਂ ਨੇ ਇਹ ਸ਼ਾਖਾਂ ਦਰਖਤਾਂ ਦੀ ਹੋ ਬਹੁ ਮਨੁੱਖ ਤੇ ਮਨ ਦੀ ਪ੍ਰਕਿਰਤੀ ਵੀ ਕੁਝ ਇਸ ਤਰ੍ਹਾਂ ਹੀ ਜੋ ਹੈ ਦੇਖਣ ਨੂੰ ਮਿਲਦੀ ਹੈ ਜ਼ਰਰਾ ਜ਼ਰਰਾ ਪੱਤਾ ਪੱਤਾ ਖਿੜਿਆ ਹੋਇਆ ਹੈ ਮੌਸਮੇ ਬਹਾਰ ਹੈ ਧਰਤੀ ਨੇ ਮਾਨੋ ਬੜਾ ਸੁੰਦਰ ਸ਼ਿੰਗਾਰ ਕੀਤਾ ਹੈ ਕਿਧਰੇ ਪੀਲੇ ਰੰਗ ਦਾ ਕਿਧਰੇ ਗੁਲਾਬੀ ਰੰਗ ਦਾ ਕਿਧਰੇ ਚਿੱਟੇ ਰੰਗ ਦਾ ਇਤਨੇ ਸੁੰਦਰ ਸ਼ਿੰਗਾਰਮਈ ਵਸਤ ਧਰਤੀ ਦਾ ਚੱਪਾ ਚੱਪਾ ਸੁਹਾਵਣਾ ਹੋ ਜਾਂਦਾ ਹੈ ਇਹ ਮੌਸਮੇ ਬਾਹਰ ਮਨੁੱਖ ਦੇ ਮਨ ਦੇ ਉੱਤੇ ਵੀ ਆਪਣਾ ਇੱਕ ਖਾਸ ਅਸਰ ਪਾਉਂਦਾ ਹੈ ਗਰਮੀ ਦੀ ਰੁੱਤ ਆ ਗਈ ਹੈ مندی حالت کچھ اور ہو گئی ہے ٹھنڈ آ گئی ہے شریر ٹھٹر رہا ہے تو رت تو اور من پربھاوت ہے تن پربھاوت ہے سردی آ گئی ہے سن کپڑے بدلنے پہندے نے موٹے کپڑے گرم کپڑے لبنے پہندے نے اور گرمی مجبور کر دیں دیئے گرم کپڑے آنوں ایک پاسے کرن کرنے ہو بہو جو سما ہے ਦਿੰਦੇ ਚਾਰ ਪੈਰ ਰਾਤ ਦੇ ਚਾਰ ਪੈਰ ਜਿੱਥੇ ਰੁੱਤ ਦਾ ਅਸਰ ਹੈ ਮੌਸਮ ਦਾ ਤਨ ਤੇ ਮਨ ਤੇ ਅਸਰ ਹੈ ਉਥੇ ਚਾਰ ਪੈਰਾਂ ਦਾ ਜਿਸ ਨੂੰ ਸਮਾਂ ਕਹਿੰਦੇ ਨੇ ਵਕਤ ਕਹਿੰਦੇ ਨੇ ਇਸ ਦਾ ਵੀ ਮੰਦਰ ਤੇ ਤੰਦ ਤੇ ਆਪਣਾ ਪ੍ਰਭਾਵ ਹੈ ਆਦ ਕਾਲ ਤੋਂ ਸੰਤ ਜਨਾਂ ਦੀ ਪਕੜ ਵਿੱਚ ਆਈ ਇੱਕ ਗੱਲ ਕੇ ਰਾਤ ਦਾ ਜੋ ਚੌਥਾ ਪੈਰ ਹੈ ਅਗਰ ਮਨੁੱਖ ਸਮੇਂ ਸਿਰ ਵਾਕਈ ਰਾਤ ਦੇ ਪਹਿਲੇ ਪੈਰ ਦੇ ਅੰਤ ਹੁੰਦੇ ਆਉਂਦਿਆਂ ਸੌਂ ਗਿਆ ਤੋ ਸਰੀਰ ਦੀ ਨੀਂਦ ਰਾਤ ਦੇ ਚੌਥੇ ਪੈਰ ਦੇ ਆਰੰਭ ਹੁੰਦਿਆਂ ਸੰਪੂਰਨ ਹੋ ਜਾਂਦੀ ਹੈ ਅੱਖਾਂ ਖੁੱਲ ਜਾਂਦੀਆਂ ਇਹ ਗੱਲ ਵੱਖਰੀ ਹੈ ਅਗਰ ਮਨੁੱਖ ਸਮੇਂ ਦੇ ਮੁਤਾਬਕ ਸੁੱਤਾ ਨਹੀਂ ਤੋ ਫਿਰ ਮੁਸ਼ਕਿਲ ਹੈ ਕਿ ਅੰਮ੍ਰਿਤ ਵੇਲੇ ਇਹ ਉੱਠ ਸਕੇ ਵਕਤ ਸਿਰ ਸੌਂਗ ਹੈ ਨਿਯਮ ਪੂਰਵਕ ਤੋਂ ਪ੍ਰਕਿਰਤੀ ਜਗਾ ਦਿੰਦੀ ਹੈ ਅਸੀਂ ਦੇਖਦੇ ਹਾਂ ਪ੍ਰਕਿਰਤੀ ਪੰਛੀਆਂ ਨੂੰ ਜਗਾ ਦਿੰਦੀ ਹੈ ਪਸ਼ੂਆਂ ਨੂੰ ਜਗਾ ਦਿੰਦੀ ਹੈ ਕਿਉਂਕਿ ਉਹਨਾਂ ਦੀ ਨੀਂਦ ਸਵਾਵਕ ਹੈ ਪ੍ਰਾਕ੍ਰਿਤਿਕ ਹੈ ਰਾਤ ਦੇ ਪਹਿਲੇ ਪੈਰ ਦੇ ਅੰਤ ਹੁੰਦੇ ਆਉਂਦੇ ਆਂ ਚਿੜੀਆਂ ਪੰਛੀ ਪਸ਼ੂ ਕਰੀਬਨ ਕਰੀਬਨ ਸੋ ਜਾਂਦੇ ਨੇ ਰਾਤ ਦਾ ਚੌਥਾ ਪੈਰ ਆਰੰਭ ਹੋਇਆ ਹੈ ਸਹਿ ਚਾਹੰਦੇ ਹੋਏ ਪੰਛੀ ਉੱਠ ਬੈਠਦੇ ਨੇ ਗਊਆਂ ਉੱਠ ਬੈਠਦੀਆਂ ਨੇ ਬਛਰੇ ਬੋਲਣ ਲੱਗ ਪੈਂਦੇ ਨੇ ਗਊਆਂ ਦੇ ਸਾਰੇ ਦਾ ਸਾਰਾ ਪਸ਼ੂਪਖ ਜਗਤ ਸਮੇਂ ਤੋਂ ਪ੍ਰਭਾਵਿਤ ਹੈ ਵਕਤ ਸੁਲਾਂਦਾ ਹੈ ਵਕਤ ਜਗਾ ਦਿੰਦਾ ਹੈ ਮਨੁੱਖ ਨੇ ਆਪਣੀ ਨੀਂਦ ਨੂੰ ਪ੍ਰਾਕ੍ਰਿਤਿਕ ਨਹੀਂ ਰਹਿਣ ਦਿੱਤਾ ਔਰ ਕਿਦਰੇ ਕਿਦਰੇ ਆਪਣੇ ਜਾਗਣ ਨੂੰ ਵੀ ਪ੍ਰਕਿਰਤਿਕ ਨਹੀਂ ਰਹਿਣ ਦਿੰਦਾ ਵੈਸੇ ਤੇ ਦੇਖਿਆ ਜਾਏ ਇਹਦਾ ਖਾਣ ਪਾਣ ਪਹਿਰਾਣ ਵੀ ਪ੍ਰਕਿਰਤਿਕ ਨਿਯਮ ਦੇ ਮੁਤਾਬਕ ਨਹੀਂ ਹੈ। ਇਹ ਹੀ ਕਾਰਨ ਹੈ ਕਿ ਜੈਸੇ ਮਨੁੱਖ ਪ੍ਰਕਿਰਤੀ ਤੋਂ ਦੂਰ ਹੁੰਦਾ ਗਿਆ ਪਰਮਾਤਮਾ ਤੋਂ ਵੀ ਦੂਰ ਹੁੰਦਾ ਗਿਆ। ਪਰਮਾਤਮਾ ਦੇ ਨਿਕਟ ਆਉਣ ਲਈ ਇਸ ਨੂੰ ਪ੍ਰਕਿਰਤੀ ਦੇ ਨਿਕਟ ਆਣਾ ਹੀ ਪਏਗਾ। ਪ੍ਰਕਿਰਤੀ ਦੇ ਪ੍ਰਭਾਵ ਨੂੰ ਕਬੂਲ ਕਰਨਾ ਹੀ ਪਏਗਾ। ਔਰ ਉਹਦੀ ਨਿਯਮ ਆਵਲੀ ਨੂੰ ਜ਼ਿੰਦਗੀ ਦਾ ਅੰਗ ਬਣਾਣਾ ਹੀ ਪਏਗਾ ਤੋ ਬਹੁਤ ਪੁਰਾਣੇ ਸਮੇਂ ਤੋਂ ਜੋ ਅਧਿਆਤਮਿਕ ਚਿੰਤਨ ਕਰਦੇ ਸਨ ਹਰ ਵਕਤ ਮਨ ਨਾਲ ਜਿਨ੍ਹਾਂ ਦੀ ਗੋਲ ਰਹਿੰਦੀ ਸੀ ਮਨ ਦੀ ਸਾਧਨਾ ਤੇ ਤਲ ਤੇ ਜੀਣ ਵਾਲੇ ਅੰਤਰਮੁਖੀ ਪੁਰਸ਼ ਉਹਨਾਂ ਦੀ ਪਕੜ ਦੇ ਚਾਇਆ ਰਾਤ ਦਾ ਚੌਥਾ ਪੈਰ ਭਜਨ ਲਈ ਬੜਾ ਸਹਾਇਕ ਹੈ ਬਹੁਤ ਸਹਾਇਕ ਹੈ ਮਦਦ ਕਰਦਾ ਹੈ ਕਿੰਦੇ ਨੇ ਢੰਗ ਨਾਲ ਭੋਜਨ ਕੀਤਾ ਹੋਵੇ ਰਾਤ ਨੂੰ ਤੋਂ ਭੋਜਨ ਆਲਸ ਪੈਦਾ ਕਰਕੇ ਨੀਂਦ ਲਿਆਉਂਦਾ ਹੈ ਇਹ ਨੀਂਦ ਉਸ ਭੋਜਨ ਨੂੰ ਪਚਾ ਦਿੰਦੀ ਹੈ ਔਰ ਜਦ ਨੀਂਦ ਪੂਰਨ ਤੌਰ ਤੇ ਪਚਾ ਦਿੰਦੀ ਹੈ ਭਾਰ ਹਲਕਾ ਹੁੰਦਾ ਹੈ ਆਲਸ ਮੱਧਮ ਆਉਂਦਾ ਹੈ ਇਹ ਜਾਗ ਰਹਿੰਦਾ ਹੈ ਦੁਬਾਰਾ ਸਰੀਰ ਨੂੰ ਭੋਜਨ ਦੀ ਲੋੜ ਹੈ ਤੇ ਹੁਣ ਸਰੀਰ ਨੂੰ ਭਜਨ ਦੀ ਵੀ ਲੋੜ ਹੈ ਮਨ ਭਜਨ ਵੀ ਚੰਗਾ ਏ ਸਮਾਂ ਕਹਿੰਦੇ ਨੇ ਸੋ ਲੁਕਮੇ ਦਿਨ ਤੇ ਇੱਕ ਲੁਕਮਾ ਸੁਬੇ ਦਾ ਸਾਰੀ ਦਿਨ ਦੀ ਸਾਧਨਾ ਤੇ ਅੰਮ੍ਰਿਤ ਵੇਲੇ ਦੇ ਇੱਕ ਪਲ ਦੀ ਸਾਧਨਾ ਬਰਾਬਰ ਹੋ ਜਾਂਦੀ ਸਮਾਂ ਮਦਦ ਕਰਦਾ ਹੈ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਸਾਫ਼ ਕਹਿੰਦੇ ਨੇ ਜੇ ਇੱਕ ਹੋਏ ਤਾਂ ਉਗਵੇ ਰੁੱਤੀ ਹੋ ਰੁੱਤ ਹੋਵੇ ਇਕ ਤੇ ਬੀਜ ਠੀਕ ਹੋਵੇ ਮੁਕੰਮਲ ਹੋਵੇ ਪਰ ਬੀਜਣ ਵਾਲੀ ਰੁੱਤ ਵੀ ਤੇ ਚਾਹੀਦੀ ਹੈ ਮੌਸਮ ਦੇ ਅਨੁਕੂਲ ਜੋ ਕਿਸਾਨ ਬੀਜ ਨਹੀਂ ਬੀਜਦਾ ਸਹੀ ਢੰਗ ਨਾਲ ਉਪਰਫੁੱਲਤ ਵੀ ਨਹੀਂ ਹੁੰਦਾ অপੂਰਨ ਫਸਲ ਨਾਲ ਆਪਣੇ ਘਰ ਦੇ ਕੋਠੇ ਭਰ ਵੀ ਨਹੀਂ ਸਕੇਗਾ ਤਾਂ ਇਹ ਜੋ ਰਾਤ ਦਾ ਚੌਥਾ ਪੈ ਰਹਿ ਇਸ ਨੂੰ ਸੜੇ ਦੇਸ਼ ਦੇ ਪ੍ਰਾਚੀਨ ਸਨਾਤਨੀ ਰਿਸ਼ੀਆਂ ਨੇ ਕਿਹਾ ਇਹ ਬ੍ਰਹਮ ਮਹੂਰਤ ਹੈ। ਬ੍ਰह्म ਵਿਚੰਤਨ ਦਾ ਸਮਾਂ ਹੈ। ਬ੍ਰਹਮ ਨਾਲ ਜੁੜਨ ਦਾ ਵਕਤ ਹੈ। ਇਸ ਨੂੰ ਧਨਗੁਰੂ ਨਾਮਿਕ ਦੇਵ ਜੀ ਮਹਾਰਾਜ ਨੇ ਅੰਮ੍ਰਿਤ ਵੇਲਾ ਕਿਹਾ। ਐਸਾ ਸਮਾਂ ਜਦ ਅੰਮ੍ਰਿਤ ਦੀ ਵਰਸ਼ਾ ਹੋ ਰਹੀ। ਇਸ ਨੂੰ ਇਸਲਾਮ ਦੇ ਮਹਾਨ ਬਾਨੀ ਮੁਹੰਮਦ ਸਾਹਿਬ ਨੇ ਕਿਹਾ ਅਲਲ ਸੁਬਾ। ਅੱਲਾ ਦੇ ਸੁਆ ਅੱਲਾ ਦੀ ਸ਼ਰਸ਼ ਉਹ ਸਵੇਰ ਜੋ ਸਵਾਵਕ ਅੱਲਾ ਨੂੰ ਚੇਤੇ ਕਰਾ ਦਿੰਦੀ ਹੈ ਥੋੜੀ ਜਿਹੀ ਵੀ ਕਿਸੇ ਮਨੁੱਖ ਦੇ ਅੰਦਰ ਅੰਤਰਮੁਖੀ ਹੋਣ ਦੀ ਜਾਗਰਤੀ ਹੈ ਤਾਂ ਇਹ ਸਮਾਂ ਬਹੁਤ ਮਦਦ ਕਰਦਾ ਹੈ ਬਹੁਤ ਮਦਦ ਕਰਦਾ ਹੈ ਧੰਗੁਰੂ ਰਾਮਦਾਸ ਜੀ ਮਹਾਰਾਜ ਦਾ ਫਰਮਾਨ ਹਰ ਅੰਮ੍ਰਿਤ ਵੇਲੇ ਵੱਥੇ ਕਾ ਬੀਜਿਆ ਭਗਤ ਖਾਏ ਖਰਚ ਰਹੇ ਨਿਖੁਕ ਤੇ ਲਾ ਅੰਤਿਸ਼ਕਰਨ ਦੀ ਧਰਤੀ ਦੇ ਵਿੱਚ ਜੋ ਅੰਮ੍ਰਿਤ ਵੇਲੇ ਨਾਮ ਦਾ ਬੀਜ ਬੋ ਛੜਦਾ ਹੈ ਬਰਕਤਾ ਨਾਲ ਝੋਲੀਆਂ ਭਰ ਜਾਂਦੀਆਂ ਨੇ ਉਹ ਲੋਕ ਪਰਲੋਕ ਆਪਣਾ ਸੁਹੇਲਾ ਕਰ ਲੈਂਦਾ ਹੈ ਇਸ ਸਮੇਂ ਜੋ ਜਾਗੇ ਹੈ ਔਰ ਇਸ ਸਮੇਂ ਜੋ ਬੰਦਗੀ ਵਿੱਚ ਲੀਨ ਹੋਇਆ ਹੈ ਦੁਨੀਆ ਭਰ ਦੇ ਬੰਦਗੀ ਦੇ ਵਿੱਚ ਪੁੱਗੇ ਹੋਏ ਪੁਰਸ਼ ਸੰਤ ਜਨ ਉਸ ਸਾਧਕ ਤੋਂ ਫਿਦਾ ਜਾਂਦੇ ਨੇ ਆਉਤਾਰੀ ਪੁਰਸ਼ ਵੀ ਜੋ ਹੈ ਸਦਕੇ ਜਾਂਦੇ ਨੇ ਭਾਈ ਸਾਹਿਬ ਭਾਈ ਨੰਦ ਲਾਲ ਤੇ ਕਹਿੰਦੇ ਨੇ ਸ਼ਬਦ ਕੁਰਬਾਨੇ ਖਾ ਕੇ ਰਾਹੇ ਸੰਗਤ ਦਿਲੇ গোਇਆ ਹਮੀ ਬਸ ਆਰਜ਼ੂ ਕਰਤੈ ਇੱਕੋ ਹੀ ਆਰਜ਼ੂ ਰਹਿ ਗਈ ਏ ਏ ਗੁਰਦੇਵ ਅੰਮ੍ਰਿਤ ਵੇਲੇ ਜਿਣੀਆਂ ਸੰਗਤਾਂ ਥੜੇ ਮਾਰਗ ਤੇ ਚੱਲ ਪੈਂਦੀਆਂ ਨੇ ਉਹਨਾਂ ਦੇ ਕਦਮਾਂ ਦੀ ਖਾਕ ਮੈਨੂੰ ਬਣਾ ਉਹ ਕਦਮ ਬੜੇ ਪਾਵਨ ਨੇ ਉਹ ਚਾਲ ਬਲੀ ਮਹਾਨ ਹੈ ਅੰਮ੍ਰਿਤ ਵੇਰੇ ਦੀ ਚਾਲ ਗੁਰੂ ਦੀ ਤਰਫ ਦਰਸਲ ਪ੍ਰਮਾਤਮਾ ਦੀ ਚਾਲ ਹੈ ਇਹ ਪ੍ਰਮਾਤਮਾ ਦੀ ਤਰਫ ਚੱਲਣਾ ਹੈ ਔਰ ਇਹ ਪ੍ਰਮਾਤਮਾ ਤੱਕ ਪਹੁੰਚਣ ਦਾ ਇੱਕ ਮਹਾਨ ਵਸੀਲਾ ਹੈ ਭਾਈ ਸਾਹਿਬ ਭਾਈ ਨੰਦ ਲਾਲ ਤੇ ਇੱਥੇ ਤੱਕ ਕਹਿੰਦੇ ਨੇ ਥੋੜੀ ਜਿਹੀ ਆਵੀ ਜਿਸ ਕਿਸੇ ਦੇ ਅੰਦਰ ਜਾਗਰਤੀ ਪੈਦਾ ਹੋਈ ਹੈ ਉਸਨੇ ਇੱਕ ਗਲ ਸਮਝ ਲਈਏ ਕਿ ਅੰਮ੍ਰਿਤ ਵੇਲੇ ਜੋ ਸੁੱਤਾ ਰਹਿ ਗਿਆ ਮਾਨੋ ਉਦੀ ਨੀਂਦ ਹਰਾਮ ਹੈ ਉਹ ਹਰਾਮ ਸੋਇਆ ਹੈ ਬੇਦਾਰੀ ਅਸਤ ਜ਼ਿੰਦਗੀ ਐ ਸਾਹਿਬਾਨੇ ਸ਼ੌਕ گویا ਹਰਾਮ ਕਰ ਦਨ ਆਇਂਦਾ ਖੁਆਬ-ਏ-ਸੁਦਾ ਥੋੜੀ ਜਿਹੀ ਵੀ ਬੇਦਾਰੀ ਜਾਗਰਤੀ ਕਿਸੇ ਦੇ ਅੰਦਰ ਪੈਦਾ ਹੋਈ ਹੈ ਉਸ ਮਨੁੱਖ ਨੇ ਆਇਂਦਾ ਦੇ ਵਾਸਤੇ ਅੰਮ੍ਰਿਤ ਵੇਲੇ ਦਾ ਸੋਨਾ ਮਨ ਨੂੰ ਹਰਾਮ ਕਰ ਛੱਡਦਾ ਹੈ ਭਾਵ ਨਹੀਂ ਸੌਂਦਾ ਸੁਭਾਵਕ ਉਹ ਜਾਗਦਾ ਹੈ ਔਰ ਅੰਮ੍ਰਿਤ ਵੇਲੇ ਤੋਂ ਲਾਭ ਉਠਾਉਂਦਾ ਹੈ ਉਸ ਸਮੇਂ ਤੋਂ ਲਾਭ ਉਠਾਉਂਦਾ ਹੈ ਭਾਈ ਗੁਰਦਾਸ ਜੀ ਤੇ ਇੱਕ ਪ੍ਰਾਰਥਨਾ ਕਰਦੇ ਨੇ ਅਕਾਲ ਪੁਰਖ ਦੇ ਅੱਗੋਂ ਆਪ ਕਹਿੰਦੇ ਨੇ ਨਖ ਸਿਸ ਲੋ ਸਗਲ ਅੰਗ ਰੋਮ ਰੋਮ ਕਰੇ काट काट सिखन के चरण पर वारिए हे परिपूरण परमात्मा मंदी ए भाव दशा बनी है कि पैर दी उंगलियां दे नाखून तो लेके सिर दे केसा तक नक से सलो सगल अंग रोम रोम कर समुचे शरीर दे ਰੋਮ ਰੋਮ ਦੇ ਟੁਕੜੇ ਕਰ ਦਿੱਤੇ ਜਾਨ ਮੇਰੇ ਸਰੀਰ ਦੇ ਮੇਰੀ ਇਹ ਚਾਹਤ ਮੇਰੀ ਇਹ ਮੰਗ ਫਿਰ ਇਨਾਂ ਟੁਕੜਿਆਂ ਨੂੰ ਕੀ ਕਰੀਏ ਕਾਟ ਕਾਟ ਸਿੱਖਣ ਕੇ ਚਰਨ ਪਰਵਾਰੀਏ ਇਨਾਂ ਨੂੰ ਕੱਟ ਕੱਟ ਕੇ ਪੁਰਜ਼ਾ ਪੁਰਜ਼ਾ ਕਰਕੇ ਗੁਰੂ ਕੇ ਜੋ ਸਿੱਖ ਨੇ ਉਹਨਾਂ ਦੇ ਕਦਮਾਂ ਤੋਂ ਸਦਕੇ ਕਰੋ ਉੱਥੇ ਨਿਛਾਵਰ ਕਰੋ ਫਿਰ ਵੀ ਆਖਰ ਮਾਸ ਦੇ ਟੁਕੜੇ ਤੇ ਬਚਣਗੇ ਕੀ ਕਰੀਏ ਆਪ ਅਗਾਂ ਚਲ ਕੇ ਕਹਿੰਦੇ ਨੇ ਅਗਨ ਜਰਾਏ ਤਾਹੇ ਪੀਸਨ ਪਿਸਾਏ ਲੈ ਉੜੇ ਪਵਨ ਹੋਏ ਅਨਕ ਪ੍ਰਕਾਰ ਹੀ ਐ ਫਿਰ ਮੇਰੇ ਮਾਸ ਦੇ ਟੁਕੜਿਆਂ ਨੂੰ ਜਲਾ ਦੇਣਾ ਬੱਚੀਆਂ ਰਹਿਣ ਜੋ ਹਡੀਆਂ ਉਹਨਾਂ ਨੂੰ ਪੀ ਦੇਣਾ ਕਿਰ ਪਵਨ ਰਾਣੀ ਦੇ ਚਰਨਾ ਚ ਬੇਂਦੀ ਕਰਨੀ ਜੋਦੜੀ ਕਰਨੀ ਮੇਰੀ ਰਾਖ ਨੂੰ ਤੇ ਹੱਡੀਆਂ ਦੇ ਜ਼ਰਿਆਂ ਨੂੰ ਉਡਾ ਕੇ ਲੈ ਜਾਏ ਆਪਕਿੰਦੇ ਨੇ ਅਗਨ ਜਰਾਈ ਤਾਹਨ ਪੀਸਨ ਪਿਸਾਏ ਲੈ ਉਡੇ ਪਵਨ ਹੋਏ ਅਨੇਕ ਪ੍ਰਕਾਰ ਹੀ ਹੈ ਤੂ ਪਵਨ ਉਡਾ ਕੇ ਲੈ ਜਾਏ ਆਖਿਰ ਪਵਨ ਹਰ ਵਕਤ ਇਸ ਖਾਕ ਨੂੰ ਔਰ ਹੱਡੀਆਂ ਦੇ ਚੂਰੇ ਨੂੰ ਆਪਣੇ ਕੋਲ ਰੱਖ ਨਹੀਂ ਸਕਦੀ ਕਿਧਰੇ ਨ ਕਿਧਰੇ ਤੇ ਸੁਟੇ ਗਈ ਤਾਂ ਭਾਈ ਜੀ ਕਹਿੰਨ ਹਾਂ ਹਾਂ ਇਹ ਸੁਟੇ ਪਰ ਕਿੱਥੇ ਸੁਟੇ ਹੈ ਜਤ ਕਤ ਸਿੱਖ ਪਗ ਧਰੇ ਗੁਰੂ ਪੰਥ ਪ੍ਰਾਤ ਤਾਹੂ ਤਾਹੂ ਮਾਰਗ ਮੇ ਭਸਮ ਕੋ ਡਾਰੀਏ ਜਿਧਰ ਕਿ ਰਹੇ ਕਿਸੇ ਵੀ ਸ਼ਹਿਰ ਦੇ ਚ ਕਿਸੇ ਵੀ ਕਸਬੇ ਚ ਕਿਸੇ ਵੀ ਥਾਂ ਤੇ ਸਿੱਖ ਅੰਮ੍ਰਿਤ ਵੇਲੇ ਉੱਠ ਕੇ ਸਤਸੰਗ ਦੀ ਤਰਫ ਚੱਲ ਪਿਆ ਹੈ ਪੰਮਾ ਰਾਣੀ ਨੂੰ ਕਹਿਣਾ ਮੇਰੀ ਮਾਸ ਦੀ ਹਾਕ ਤੇ ਹੱਡੀਆਂ ਦੇ ਚੂਰੇ ਨੂੰ ਉਸ ਦੇ ਕਦਮਾਂ ਦੇ ਚ ਵਿਛਾਵੇ ਉਸ ਦੇ ਰਸਤੇ ਦੇ ਚ ਵਿਛਾਵੇ ਜਤ ਕਤ ਸਿੱਖ ਪਗ ਧਰੇ ਗੁਰੂ ਪੰਥ ਪ੍ਰਾਤ

ਉਮੰਗ ਨਾਲ ਜੋ ਸਮੇਂ ਸਤਸੰਗ ਦੀ ਤਰਫ ਚੱਲ ਪਿਆ ਹੈ ਜੁੜ ਕੇ ਕੀਰਤਨ ਸੁਣ ਰਿਹਾ ਹੈ ਜਾਂ ਬੈਠ ਕੇ ਵਾਹਿਗੁਰੂ ਮੰਨ ਦਾ ਜਪ ਕਰ ਰਿਹਾ ਹੈ ਦੇਵੀ ਦੇਵਤੇ ਉਸ ਤੋਂ ਫਿਦਾ ਜਾਂਦੇ ਨੇ ਕੁਰਬਾਨ ਜਾਂਦੇ ਨੇ ਸਦਕੇ ਜਾਂਦੇ ਨੇ ਭਾਈ ਗੁਰਦਾਸ ਜੀ ਨੇ ਇਸ ਸੰਬੰਧ ਵਿੱਚ ਜੋ ਇੱਕ ਪੌੜੀ ਦੀ ਰਚਨਾ ਕੀਤੀ ਹੈ ਬੇਸ਼ਕੀਮਤ ਹੈ ਔਰ ਬੇਮਿਸਾਲ ਹੈ ਆਪ ਕਹਿੰਦੇ ਨੇ ਚਰਨੋਂ ਦੁਖ ਹੋਏ ਸਰਸਰੀ ਤਜ ਬੈ ਕੁੰਦ ਜਗਤ ਵਿੱਚ ਆਈ ਸਰਸਰੀ ਗੰਗਾ ਮਿੱਥ ਇਹ ਕਹਿ ਰਹੀ ਹੈ ਕਿ ਗੰਗਾ ਬ੍ਰਹਮੇ ਦੇ ਕਰਮੰਡਲ ਦਾ ਜਲ ਹੈ ਵਿਸ਼ਨੂੰ ਦੇ ਚਰਨਾਂ ਦਾ ਜਲ ਹੈ ਸ਼ੰਕਰ ਦੀਆਂ ਜਟਾਵਾਂ ਦਾ ਜਲ ਹੈ ਐਸਾ ਸਾਡੇ ਦੇਸ਼ ਦੇ ਵਿੱਚ ਪ੍ਰਚਲਨ ਹੈ ਇਸ ਮਿੱਥ ਦਾ ਕਰਮੰਡਲ ਦਾ ਪਾਣੀ ਵਿਸ਼ਨੂੰ ਦੇ ਚਰਨਾਂ ਤੇ ਡੋਲੇ ਹੈ ਬ੍ਰਹਮ ਰਹਿ ਨੇ ਇਹ ਜਲ ਆਣ ਕੇ ਗਿਰੇ ਹੈ ਸ਼ੰਕਰ ਦੀਆਂ ਜਟਾਵਾਂ ਚ ਔਰ ਉਸ ਦੇ ਚੋਂ ਇਹ ਨਿਕਲੀ ਗੰਗਾ ਦੀ ਧਾਰ ਠੀਕ ਜੈਸੇ ਗੰਗੋਤਰੀ ਬਹੁਤ ਉੱਚੀ ਇੱਕ ਚੋਟੀ ਜਦ ਨਿਕਲਦੀ ਹੈ ਧਾਰਾ ਛੋਟੀਆਂ-ਛੋਟੀਆਂ ਜਿ ਲੱਗਦੀਆਂ ਨੇ ਵਾਕਈ ਜੈਸੇ ਸ਼ੰਕਰ ਦੀਆਂ ਜਟਾਵਾਂ ਹਨ ਔਰ ਉਹਨਾਂ ਦੇ ਚੋਂ ਟਪਕਦਾ ਹੋਇਆ ਇਹ ਬੂੰਦ-ਬੂੰਦ ਗੰਗਾ ਦਾ ਜਲ ਖੈਰ ਇਸ ਮਿੱਥ ਨੂੰ ਜੋ ਰੂਪ ਦਿੱਤਾ ਹੈ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਉਹ ਕਾਬਲੇ ਸੁਨੇਹਿਦਾ ਹੈ ਚਰਣੋਂ ਦੁਖ ਹੋਏ ਸੁਰਸਰੀ ਤਜ ਬੈ ਕੁੰਠ ਜਗਤ ਵਿੱਚ ਆਈ 99968 ਤੀਰਤ ਅੰਗ ਸਮਾਈ ਇਸ ਪ੍ਰithvi ਦੇਤੇ 12 ਮਾਸ ਵਗਣ ਵਾਲੀਆਂ ਨਦੀਆਂ ਭਾਈ ਗੁਰਦਾਸ ਜੀ ਦੀ ਗਿਣਤੀ ਦੇ ਮੁਤਾਬਕ 999 ਨੇ ਇੱਕ ਘਟ ਹਜ਼ਾਰ ਜੋ 12 ਮਾਸ ਦਰਿਆ ਵਗਦੇ ਨੇ ਭਾਈ ਜੀ ਕਹਿੰਨੇ 999 ਨਦੀਆਂ ਦੇ ਚੋਂ ਗੰਗਾ ਸਿਰਮੌਰ ਹੈ ਉਸਦੇ ਜਲ ਦੀ ਆਪਣੀ ਖੂਬੀ ਹੈ ਹਰ ਨਦੀ ਦਾ ਜਲ ਅਲਗ-ਅਲਗ ਹੈ ਹਰ ਥਾਂ ਦੀ ਵਾਯੂ ਅਲਗ-ਅਲਗ ਹੈ ਹਰ ਜਗ੍ਹਾ ਰੇਤ ਦੇ ਜ਼ਰਰੇ ਅਲਗ ਤਾਸੀਰ ਰੱਖਦੇ ਨੇ ਇਹੀ ਕਾਰਨ ਹੈ ਕਿ ਜਦ ਕਦੀ ਕਿਸੇ ਦਾ ਕੋਈ ਰੋਗ ਔਸ਼ਦੀਆਂ ਨਾਲ ਠੀਕ ਨਾ ਹੋਵੇ ਤਾਂ ਪੁਰਾਣੇ ਹਕੀਮ ਕਹਿ ਦਿੱਤਾ ਕਰਦੇ ਸਨ ਤੋਂ ਆਬ ਹਵਾ ਬਦਲ ਲੈ ਪਾਣੀ ਬਦਲ ਲੈ ਹਵਾ ਬਦਲ ਲੈ ਟਿਕਾਣਾ ਬਦਲ ਲੈ ਔਰ ਐਸਾ ਦੇਖਣ ਦੇ ਚਾਇਆ ਹੈ ਵਾਕਈ ਟਿਕਾਣੇ ਦੇ ਬਦਲਦਿਆਂ ਆਬ ਹਵਾ ਦੇ ਬਦਲਦਿਆਂ ਉਹ ਤੰਦਰੁਸਤ ਹੋਇਆ ਹੈ ਉਹ ਠੀਕ ਹੋਇਆ ਹੈ ਹਵਾ ਕਿਸੇ ਸਰੀਰ ਲਈ ਅੰਮ੍ਰਿਤਮਈ ਹੋ ਸਕਦੀ ਹੈ ਜਲ ਕਿਸੇ ਸਰੀਰ ਲਈ ਅੰਮ੍ਰਿਤਮਈ ਹੋ ਸਕਦਾ ਹੈ ਗੰਗਾ ਦਾ ਜਲ ਸਰੀਰ ਲਈ ਇਤਨਾ ਲਾਭਕਾਰੀ ਮੰਨਿਆ ਗਿਆ ਕਿ ਪ੍ਰਾਚੀਨ ਜੋ ਵੈਦ ਸਨ ਹਕੀਮ ਸਨ ਸ਼ਰੀਰ ਸ਼ਾਸਤਰੀ ਸਨ ਉਹਨਾਂ ਦੀ ਰਸਨਾ ਤੋਂ ਨਿਕਲੇ ਤੇ ਅੰਮ੍ਰਿਤ ਇਹ ਤੇ ਸਰੀਰ ਲਈ ਲਾਭਕਾਰੀ ਹੈ ਦਰਸਲ ਆਤਮ ਚਿੰਤਨ ਕਰਨ ਲਈ ਅਗਰ ਸਰੀਰ ਠੀਕ ਨਹੀਂ ਤਾਂ ਫਿਰ ਮੰਨ ਦਾ ਆਤਮ ਚਿੰਤਨ ਕਰਨਾ ਵੀ ਕਠਿਨ ਹੈ ਔਖ ਹੈ ਸਰੀਰ ਦਾ ਸਵਸਥ ਹੋਣਾ ਲਾਜ਼ਮੀ ਇੱਕ ਸ਼ਰਤ ਹੈ ਕਿ ਸਰੀਰ ਨੂੰ ਸਵਸਥ ਰੱਖਣ ਵਿੱਚ ਗੰਗਾ ਦਾ ਜਲ ਵਾਕਈ ਅੰਮ੍ਰਿਤ ਦਾ ਹੀ ਕੰਮ ਕਰਦਾ ਸੀ ਇੱਕ ਮਹਾਨ ਔਸ਼ਦੀ ਦਾ ਕੰਮ ਕਰਦਾ ਸੀ ਬਹੁਤ ਸਾਰੀਆਂ ਹੋਬੀਆਂ ਇਸ ਵਿੱਚ ਦੇਖੀਆਂ ਗਈਆਂ ਜੜੀ ਬੂਟੀਆਂ ਨਾਲ ਸਪਰਸ਼ ਕਰਦੀ ਹੋਈ ਇਹ ਧਾਰਾ ਜਦ ਮੈਦਾਨੀ ਇਲਾਕੇ ਵਿੱਚ ਆਉਂਦੀ ਹੈ ਤਾਂ ਜੜੀ ਬੂਟੀਆਂ ਦਾ ਰਸ ਤੇ ਉਹਨਾਂ ਦੀ ਤਾਸੀਰ ਵੀ ਲੈ ਕੇ ਆਉਂਦੀ ਹੈ ਜਦ ਇਸ ਦਾ ਕੋਈ ਪਾਨ ਕਰਦਾ ਇਸ ਜਲ ਦਾ ਤੋ ਸਰੀਰ ਨਵਾ ਨਰਵਾ ਹੁੰਦਾ ਹੈ ਸਰੀਰ ਦੇ ਉਤੇ ਇਸ ਜਲ ਦਾ ਅੰਮ੍ਰਿਤਮਈ ਪ੍ਰਭਾਵ ਪੈਂਦਾ ਹੈ ਇਹ ਗਲ ਵਖਰੀ ਹੈ ਉਸ ਜ਼ਮਾਨੇ ਚ ਕਿਹਾ ਗਿਆ ਸੀ ਇਸ ਦੇ ਚ ਕਪੜਾ ਨਹੀਂ ਚੋੜਨਾ ਔਰ ਥੁਕ ਸੁਟਣਾ ਮਹਾ ਪਾਪ ਹੈ ਜਦ ਕਿ ਅਬ ਬੜੇ ਬੜੇ ਸ਼ਹਿਰਾਂ ਦੇ ਗਟਰ ਇਸ ਗੰਗਾ ਦੇ ਚ ਪੈ ਰਹੇ ਨੇ ਮਹਾ ਪਾਪ ਵਿਆਪਕ ਪੱਧਰ ਤੇ ਹੋ ਰਿਹਾ ਹੈ ਮਹਾਨ ਗੁਨਾਹ ਵਿਆਪਕ ਪੱਧਰ ਤੇ ਹੋ ਰਿਹਾ ਹੈ ਅੰਮ੍ਰਿਤਮਈ ਜਲ ਨੂੰ ਕਿਸੇ ਹੱਦ ਤੱਕ ਵਿਸ਼ ਬਣਾਇਆ ਜਾ ਰਿਹਾ ਹੈ ਮਨੁੱਖ ਨੇ ਜੈਸੇ ਆਪਣਾ ਜੀਵਨ ਵਿਸ਼ ਬਣਾ ਲਿਆ ਹੈ ਇਹ ਅੰਮ੍ਰਿਤਮਈ ਹਵਾ ਨੂੰ ਅੰਮ੍ਰਿਤਮਈ ਜਲ ਨੂੰ ਥਾ-ਥਾਤੇ ਵਿਸ਼ ਬਣਾਉਣ ਦੇ ਜਹ ਹੈ ਤੁਲਿਆ ਹੋਇਆ ਹੈ ਕਿਧਰੇ ਦੀ ਹਵਾ ਖਰਾਬ ਕੀਤੀ ਔਰ ਕਿਧਰੇ ਨਦੀ ਨਾਲਿਆਂ ਦੇ ਜਲ ਦੇ ਪ੍ਰਵਾਹ ਨੂੰ ਇਸ ਨੇ ਖਰਾਬ ਕੀਤਾ ਹੈ ਗੰਦਾ ਕੀਤਾ ਹੈ ਮਲਿਨ ਕੀਤਾ ਹੈ ਖੈਰ ਇਹ ਇੱਕ ਅਲੱਗ ਵਿਸ਼ਾ ਹੈ ਇਹ ਜਲ ਅੰਮ੍ਰਿਤਮਈ ਹੈ ਇਸ ਵਾਸਤੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ 999 ਨਦੀਆਂ ਦੇ ਚੋਂ ਗੰਗਾ ਸਰਮੋਰ ਹੈ 900 ਨਦੀ 99 68 ਤੀਰਥ ਅੰਗ ਸਮਾਈ 68 ਤੀਰਥ ਇਸ ਦੇ ਕਿਨਾਰੇ ਤੇ ਬਣੇ ਹੋਏ ਨੇ ਦੇਵ ਪ੍ਰਯਾਗ ਰੁਦਰ ਪ੍ਰਯਾਗ ਕਰਨ ਪ੍ਰਯਾਗ ਰਿਸ਼ੀ ਕੇ ਸ਼ਰਧਵਾਰ ਬਨਾਰਸ ਰਿਆਗ ਰਾਗ ਦਾ ਸੰਗ ਸੰਗਮ इत्यादिक ਛੋਟੇ ਵੱਡੇ ਤੀਰਥ ਇਸ ਦੇ ਠੱਟ ਤੇ ਬਣਿਆ ਹੋਇਆ ਹੈ। ਤੀਰਥਾਂ ਦੀ ਸ਼ੋਭਾ ਹੈ ਬਣੀ ਹੋਈ ਹੈ। ਤੀਰਥ ਗੰਗਾ ਦੇ ਤੱਟ ਤੇ ਸੁਭਾਇਮਾਨ ਦਿਸ ਰਹੇ ਨੇ। ਥਾਂ ਥਾਂ ਤੇ ਤੀਰਥਾਂ ਤੇ ਜਾ ਕੇ ਲੋਕੀ ਆਪਣਾ ਤਨ ਮਨ ਇਸ਼ਨਾਨ ਦੁਆਰਾ ਸਹੀ ਕਰਨ ਦੀ ਕੋਸ਼ਿਸ਼ ਦੇ ਵਿੱਚ ਲਗੇ ਰਹਿੰਦੇ ਨੇ। ਤੋਂ ਭਾਈ ਜੀ ਕਹਿੰਨ 68 ਤੀਰਥ गंगा ਦੇ ਤੱਟ ਤੇ ਬਣੇ ਹੋਏ ਨੇ 68 ਤੀਰਤ ਅੰਗ ਸਮਾਈ ਤੇਹ ਲੋਕੀ ਪਰਵਾਨ ਹੈ ਮਹਾਦੇਵ ਲੈ ਅਸ਼ੀਸ਼ ਚੜਾਈ ਇਸ ਦੀ ਮਹਿਮਾ ਤਿੰਨ ਲੋਕਾਂ ਦੇ ਚ ਹੈ ਔਰ ਸ਼ਿਵ ਜੀ ਨੇ ਇਸ ਨੂੰ ਆਪਣੇ ਮਸਤਕ ਦੇ ਥਾਂ ਦਿੱਤੀ ਦੇਵੀ ਦੇਵ ਸਰੇਵੜੇ ਜੈ ਜੈ ਕੌਰ ਬੜੀ ਬੜੇ ਆਈ ਬੜੀ ਮਹਿਮਾ ਹੈ ਬੜੀ ਉਪਮਾ ਹੈ ਦੇਵੀ ਦੇਵਤੇ ਤੱਕ ਉਪਾਸਨਾ ਕਰਦੇ ਨੇ ਨਮਸਕਾਰ ਕਰਦੇ ਨੇ ਜਦ ਵਗਦਾ ਹੋਇਆ ਇਤਨਾ ਅੰਮ੍ਰਿਤਮਈ ਜਲ ਇਤਨੀ ਵੱਡੀ ਧਾਰਾ ਤੋ ਦਿਸ ਪੈਂਦਾ ਹੈ ਪ੍ਰਭੂ ਦੀ ਬਹੁਤ ਵੱਡੀ ਬਖਸ਼ਿਸ਼ ਬਹੁਤ ਵੱਡੀ ਰਹਿਮਤ ਕਹਿੰਦੇ ਨੇ ਸਾਲਾਂ ਬੱਦੀ ਵੀ ਗੰਗਾ ਦਾ ਜਲ ਬੋਤਲਾਂ ਚ ਰੱਖਦੇ ਹੀ ਗੰਦਾ ਨਹੀਂ ਹੁੰਦਾ ਬਦਬੂਦਾਰ ਨਹੀਂ ਹੁੰਦਾ ਉਹ ਆਪਣੀ ਅਸਲੀਅਤ ਗਵਾਂਦਾ ਨਹੀਂ ਐਸੀ ਇੱਕ ਔਸ਼ਧੀ ਹੈ ਜੈਸੇ ਜੈਸੇ ਪ੍ਰਾਣਾ ਹੁੰਦਾ ਜਾਏ ਉਦੇਸ ਨਵੀਨਤਾ ਨਿਖਾਰ ਅੰਦਾ ਜਾਂਦਾ ਹੈ ਤਾਂ ਵਾਕਈ ਇਹ ਜਲ ਜਲਣਾ ਹੋ ਕੇ ਅੰਮ੍ਰਿਤ ਹੈ ਲੇਕਿਨ ਹੁਣ ਭਾਈ ਸਾਹਿਬ ਭਾਈ ਗੁਰਦਾਸ ਜੀ ਜੋ ਆਪਣਾ ਨਜ਼ਰੀਆ ਅੰਕਿਤ ਕਰਦੇ ਨੇ ਉਹ ਵੀ ਆਪਣੀ ਮਹਾਨਤਾ ਰੱਖਦਾ ਹੈ ਸਣ ਗੰਗਾ ਬੈਕੁੰਠ ਲਖ ਲਖ ਬੈਕੁੰਠ 나ਥ ਲੇਵਲਾਈ ਇੱਕ ਗੰਗਾ ਨਹੀਂ ਲੱਖਾਂ ਔਰ ਇੱਕ ਬ੍ਰਹਮੇ ਦੇ ਕਰਮੰਡਲ ਦਾ ਜਲ ਨਹੀਂ ਲੱਖਾਂ ਬ੍ਰਹਮਣ ਜੋ ਹੈ ਕਰਮੰਡਲ ਦਾ ਜਲ ਜੋ ਬ੍ਰਹਮੇ ਦੇ ਹੱਥ ਦੇ ਚੋਵੇ ਇੱਕ ਸ਼ਿਵ ਜੀ ਨਹੀਂ ਲੱਖਾਂ ਹੀ ਸ਼ਿਵ ਜੀ ਦੇ ਮਸਤਕ ਦਾ ਜਲ ਔਰ ਇੱਕ ਵਿਸ਼ਨੂੰ ਨਹੀਂ ਲੱਖਾਂ ਹੀ ਵਿਸ਼ਨੂੰ ਦੇ ਚਰਨਾਂ ਦਾ ਜਲ ਸੰਗੰਗਾ ਬੈਕੁੰਠ ਲਖ ਔਰ ਇੱਕ ਬੈਕੁੰਠ ਨਹੀਂ ਲੱਖਾਂ ਬੈਕੁੰਠ ਲੱਖਾਂ ਗੰਗਾ ਲੱਖਾਂ ਵਿਸ਼ਨੂ ਦੇ ਚਰਨਾਂ ਦਾ ਜਲ ਲੱਖਾਂ ਹੀ ਸ਼ਿਵ ਜੀ ਦੇ ਮਸਤਕ ਦਾ ਜਲ ਔਰ ਲੱਖਾਂ ਹੀ ਬ੍ਰਹਮਿਆਂ ਦੇ ਕਰਮੰਡਲਾਂ ਦਾ ਜਲ ਸਣ ਗੰਗਾ ਬੈਕੁੰਠ ਲਖ ਲਖ ਬੈਕੁੰਠ ਨਾਥ ਲਿਵਲਾਈ ਸਾਧੂ ਧੂਰ ਨਾ ਪੁਜਨੇ ਸਾਧ ਸੰਗਤ ਸਤਿਗੁਰੂ ਸਨਾਈ ਅੰਮ੍ਰਿਤ ਵੇਲੇ ਸਤਸੰਗ ਵਿੱਚ ਬੈਠ ਕੇ ਜੋ ਆਪਣੇ ਮਨ ਦੀ ਸਾਧਨਾ ਕਰ ਰਿਹਾ ਹੈ ਔਰ ਸੁਰਤ ਸ਼ਬਦ ਦੇ ਜੋੜ ਕੇ ਬੈਠਾ ਹੈ ਭਾਈ ਗੁਰਦਾਸ ਜੀ ਕਹਿੰਦੇ ਨੇ ਉਸ ਦੇ ਕਦਮਾਂ ਤੋਂ ਲੱਖਾਂ ਗੰਗਾ ਕੁਰਬਾਨ ਕੀਤੀਆਂ ਜਾ ਸਕਦੀਆਂ ਨੇ ਸਤਕੇ ਕੀਤੀਆਂ ਜਾ ਸਕਦੀਆਂ ਨੇ ਉਹ ਇਤਨਾ ਮਹਾਨ ਹੈ ਫਿਰ ਸਤਗੁਰ ਦੀ ਬਾਣੀ ਤੇ ਖੁੱਲ ਕੇ ਕਹਿੰਦੀ ਹੈ ਜਨ ਕੇ ਚਰਨ ਤੀਰਥ ਕੋਟ ਗੰਗਾ ऐसा जो पुरुष है ओदे चरणां दी जड़ी ਧੂੜ ਹੈ ਮਾਨੋ ਕਰੋਣਾ ਗੰਗਾ ਦਾ ਇਸ਼ਨਾਨ ਹੈ ਉਸ ਦਾ ਆਤਮ ਚਿੰਤਨ ਅੰਮ੍ਰਿਤ ਵੇਲੇ ਦਾ ਚਰਨ ਜਿੱਥੇ ਰੱਖੇਗਾ ਰੇਤ ਦੇ ਜ਼ਰਿਆਂ ਨੂੰ ਅਕਸ਼ੀਰ ਬਣਾ ਦੇਗਾ ਇਤਨੀ ਮਹਾਨਤਾ ਹੈ ਉਸ ਸਮੇਂ ਸਾਧਨਾ ਕਰਨ ਦੀ ਦੇਖਿਆ ਜਾਏ ਪੰਛੀਆਂ ਦੇ ਖੂਬਸੂਰਤ ਨਗਮੇ ਹੈ ਉਸੇ ਸਮੇਂ ਸੁਣਨ ਨੂੰ ਮਿਲਦੇ ਨੇ ਚਹਿਚਾਹਟ ਕਲੋਲ دے خوشی ایسے اگر کوئی ستا رہ گیا ہے تو اس تو زیادہ اور بد قسمت نہیں ہے اور اس سمیں جو اٹھ بیٹھا ہے آتم چنتن لی روح زمین دیچ اس تو زیادہ خوش قسمت لبناوی لبنا ہے او, او مہان خوش قسمت منق ہے دھنگر نانک دیو جی مہاراج کا فرمان ਪਰੀਪੂਰਨ ਪਰਮਾਤਮਾ ਦੇ ਚਰਨਾਂ ਦੇ ਸਭ ਤੋਂ ਵੱਡੀ ਜਿਹੜੀ ਭੇਟ ਹੈ ਉਹ ਭੇਟ ਅੰਮ੍ਰਿਤ ਵੇਲੇ ਆਈ ਹੈ ਬਸ ਉਸ ਸਮੇਂ ਨੂੰ ਤੂੰ ਪਰਮਾਤਮਾ ਦੇ ਅੱਗੋਂ ਰੱਖ ਭਾਉ ਉਸ ਸਮਾਂ ਪਰਮਾਤਮਾ ਲਈ ਹੈ ਧਨ ਕਮਾਣ ਦਾ ਅਲੱਗ ਵਕਤ ਭੋਜਨ ਛਕਣ ਦਾ ਅਲੱਗ ਸਰੀਰਕ ਕਿਰਿਆਵਾਂ ਦੇ ਅਲੱਗ ਸਮੇਂ ਔਰ ਸਮਾਜਿਕ ਸੰਬੰਧ ਆਰਥਿਕ ਰਿਸ਼ਤੇ ਰਾਜਨੀਤੀ ਦਾ ਵੇਲਾ ਇਸ ਦੇ ਲਈ ਆਪਣੇ ਆਪਣੇ ਸਮੇਂ ਨੇ ਪਰ ਰਾਤ ਦਾ ਚੌਥਾ ਪੈਰ ਪ੍ਰਭੂ ਨਾਲ ਮਿਲਣ ਦਾ ਸਮਾਂ ਹੈ ਈਸ਼ਵਰ ਨਾਲ ਜੁੜਨ ਦਾ ਸਮਾਂ ਹੈ ਇਸ ਸਮੇਂ ਨੂੰ ਤੂੰ ਈਸ਼ਵਰ ਦੇ ਹੀ ਅਰਪਣ ਕਰ ਪ੍ਰਭੂ ਦੇ ਅਰਪਣ ਕਰ ਇਹ ਸਮਾਂ ਆਪਣੇ ਕੋਲ ਨਾ ਰੱਖੀਂ ਸੁੱਤਾ ਨਾ ਰਹਿ ਜਾਈਂ ਉੱਠ ਉਸ ਸਮੇਂ ਔਰ ਇਹ ਉਠਣਾ ਇੱਕ ਬੰਦਗੀ ਹੈ ਉਠਣਾ ਇੱਕ ਇਬਾਦਤ ਹੈ ਇਹੀ ਕਾਰਨ ਹੈ ਕਹਿ ਦਿੱਤਾ ਗਿਆ ਇਹ ਸੁਭਾ ਸੁਭਾ ਅੱਲਾ ਦੀ ਹੈ ਇਹ ਸੁਭਾ ਇਹ ਸਵੇਰ ਇਹ ਮਹੂਰਤ ਬ੍ਰਹਮ ਹੈ ਇਹ ਸਮਾ ਅੰਮ੍ਰਿਤ ਵੇਲਾ ਅਮਰਤ ਦੀ ਬਰਖਾ ਹੋ ਰਹੀ ਹੈ ਦਰਸਲ ਕਹਿੰਦੇ ਨੇ ਉਸ ਸਮੇਂ ਮਾਇਆ ਸੁੱਤੀ ਪਈ ਹੁੰਦੀ ਹੈ ਮਾਇਆ ਦੇ ਸੁੱਤੇ ਰਹਿਣ ਤੋਂ ਮੁਰਾਦ ਇਹ ਹੈ ਅਕਸਰ ਲੋਕ ਸੁੱਤੇ ਪੈਨੇ ਤਾਂ ਦੁਨੀਆ ਜੀ ਸੁੱਤੀ ਪਈ ਹੈ ਤੋ ਬੋਲ ਵੀ ਬੰਦ ਨੇ ਕਰੀਬਨ ਕਰੀਬਨ ਨਵੇਂ ਫਸਦੀ ਜੋ ਮਨੁੱਖ ਦੇ ਬੋਲ ਹੁੰਦੇ ਨੇ ਸਮਾਜਿਕ ਹੁੰਦੇ ਨੇ ਆਰਥਿਕ ਹੁੰਦੇ ਨੇ ਰਾਜਨੀਤਿਕ ਹੁੰਦੇ ਨੇ ਔਰ ਉਹਨਾਂ ਬੋਲਾਂ ਦੇ ਨਾਲ ਵਾਤਾਵਰਣ ਮਲੀਨ ਹੁੰਦਾ ਹੈ ਉਹਨਾਂ ਬੋਲਾਂ ਦੀਆਂ ਤਰੰਗਾਂ ਚਾਰੋਂ ਪਾਸੇ ਛਾ ਜਾਂਦੀਆਂ ਨੇ ਨਵੇਂ-ਨਵੇਂ ਇਬਾਦਤ ਕਰਨ ਵਾਲੇ ਬੰਦੇ ਨੂੰ ਧਿਆਨ ਸਾਧਨਾ ਕਰਨ ਵਾਲੇ ਬੰਦੇ ਨੂੰ ਇਹ ਬੋਲ ਔਰ ਉਹਨਾਂ ਬੋਲਾਂ ਦੀਆਂ ਤਰੰਗਾਂ ਪ੍ਰਭਾਵਿਤ ਕਰਦੀਆਂ ਨੇ ਨਾਮ ਜੁੜਨ ਦੇਚ ਬਾਧਾ ਖੜੀ ਕਰ ਦਿੰਦੀਆਂ ਨੇ ਤੋ ਜਗਤ ਤੇ ਸੁਤਾ ਤੇ ਹੈ ਇਹ ਤਰੰਗਾ ਪੈਦਾ ਨਹੀਂ ਹੋ ਰਹੀਆਂ ਐ ਮਨੁਖ ਤੋ ਉਠ ਬੈਠ ਆਪਣੇ ਅੰਦਰੋਂ ਅਧਿਆਤਮਿਕ ਤਰੰਗਾ ਪੈਦਾ ਕਰ ਤਾਂ ਕਿ ਪ੍ਰਮਾਤਮਾ ਦੀ ਬਖਸ਼ਿਸ਼ ਜੋ ਬਰਸ ਰਹੀ ਏ ਉਹਦਾ ਤੋ ਪਾਤਰ ਬਣ ਸਕੈ ਔਰ ਆਪਣੀ ਝੋਲੀ ਦੇ ਜੋ ਹੈ ਪਾ ਸਕੈ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਸ ਨੂੰ ਐਸਾ ਕਹਿਆ ਅੰਮ੍ਰਿਤ ਵੇਲਾ ਸਚਨਾ ਵੜਿਆਈ ਵਿਚਾਰ ਅੰਮ੍ਰਿਤ ਵੇਲੇ ਉੱਠ ਕੇ ਸੱਚੇ ਨਾਮ ਦਾ ਚਿੰਤਨ ਤੇ ਉਸ ਵੱਡੇ ਦੀਆਂ ਵਡਿਆਈਆਂ ਦੀ ਵਿਚਾਰ ਤੋਂ ਕਰ ਇਹ ਗੱਲ ਵੱਖਰੀ ਹੈ ਕਿ ਦਿਨ ਭਰ ਵੀ ਤੂੰ ਵਿਚਾਰ ਕਰ ਸਕਦਾ ਹੈ ਪਰ ਉਹ ਤਰੰਗਾ ਉਸ ਵਿਚਾਰ ਨੂੰ ਗਹਿਰਾ ਨਹੀਂ ਜਾਣ ਦੇਣਗੀਆਂ ਜੋ ਚਾਰੋਂ ਪਾਸੇ ਫੈਲੀਆਂ ਹੋਈਆਂ ਨੇ ਰਾਤ ਨੂੰ ਸ਼ਰੀਰ ਵਿਸ਼ਰਾਮ ਦੇ ਜਾਣਾ ਚਾਹੁੰਦਾ ਹੈ ਤੇ ਸ਼ਰੀਰ ਦੀ ਚੇਤਨਾ ਸ਼ਰੀਰ ਦੀ ਸ਼ਕਤੀ ਸਾਰੀ ਸੁਕੜ ਰਹੀ ਹੈ ਮੁਸ਼ਕਿਲ ਹੈ ਉਸ ਸਮੇਂ ਤੋਂ ਸੰਘਰਸ਼ ਕਰਕੇ ਪ੍ਰਭੂ ਦਾ ਜੋ ਹੈ ਚਿੰਤਨ ਕਰ ਸਕें ਇਹ ਸਮਾਂ ਇਹ ਵਕਤ ਮਦਦ ਕਰਦਾ ਹੈ ਜਿਵੇਂ ਪਹਾੜ ਤੇ ਇੱਕ ਮਨੁੱਖ ਨਿਰਭਾਰ ਹੋ ਕੇ ਚੱਲ ਰਿਹਾ ਹੈ ਪਰ ਇੱਕ ਨੇ ਸਿਰ ਤੇ ਇੱਕ ਮਨ ਦਾ ਵਜ਼ਨ ਰੱਖਿਆ ਹੋਇਆ ਹੈ ਤਾਂ ਕਠਨ ਹੋਵੇਗਾ ਉਸ ਨੂੰ ਜੋ ਹੈ ਚੜਨਾ ਅੰਮ੍ਰਿਤ ਵੇਲੇ ਮਨੁੱਖ ਨਿਰਭਾਰ ਹੁੰਦਾ ਹੈ ਦਿਲ ਦਿਮਾਗ ਤੇ ਕੋਈ ਬੋਝ ਨਹੀਂ ਹੁੰਦਾ ਉਸ ਸਮਾਂ ਮਦਦ ਕਰਦਾ ਹੈ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਸ ਦੀ ਮਹਿਮਾ ਗਾਇਨ ਕਰਦੇ ਆ ਕਿ ਦੁਨੀਆ ਦੀਆਂ ਸਾਰੀਆਂ ਬਰਕਤਾਂ ਉਸ ਮਨੁੱਖ ਦੇ ਝੋਲੀ ਵਿੱਚ ਆਉਣ ਪੈਂਦੀਆਂ ਨੇ ਜੋ ਉਸ ਸਮੇਂ ਉੱਠ ਕੇ ਵਾਹਿਗੁਰੂ ਨਾਮ ਦਾ ਅਭਿਆਸ ਕਰਦਾ ਹੈ ਵਾਹਿਗੁਰੂ ਨਾਮ ਦਾ ਚਿੰਤਨ ਕਰਦਾ ਹੈ ਇਸ ਚਿੰਤਨ ਦੁਆਰਾ ਉਸ ਦਾ ਪ੍ਰਭੂ ਨਾਲ ਸੰਬੰਧ ਜੁੜਦਾ ਹੈ ਤੇ ਪ੍ਰਭੂ ਨਾਲ ਸੰਬੰਧ ਜੁੜਨ ਦਾ ਮਤਲਬ ਕੀ ਹੈ ਮਹਾਸ਼ਕਤੀ ਨਾਲ ਸੰਬੰਧ ਔਰ ਜੈਸੇ ਮਹਾਸ਼ਕਤੀ ਨਾਲ ਸੰਬੰਧ ਜੁੜਦਾ ਹੈ ਮਹਾਸ਼ਕਤੀ ਉਸ ਦੇ ਅੰਦਰ ਪ੍ਰਵੇਸ਼ ਹੋਣੀ ਸ਼ੁਰੂ ਹੋ ਜਾਂਦੀ ਹੈ ਈਸ਼ਵਰ ਨਾਲ ਜੁੜਿਆ ਹੋਇਆ ਮਨੁੱਖ ਕਮਜ਼ੋਰ ਨਹੀਂ ਹੋ ਸਕਦਾ ਤਿੱਥੇ ਜੋਦ ਮਹਾਬਲ ਸੂਰ ਤਿੰਨ ਮੇ ਰਾਮ ਰਹਾ ਭਰਪੂਰ ਜਿਨ੍ਹਾਂ ਦੇ ਅੰਦਰ ਰਾਮ ਭਰਪੂਰ ਹੋ ਕੇ ਸਮਾ ਜਾਂਦਾ ਹੈ ਉਹ ਮਹਾਬਲੀ ਹੁੰਦੇ ਨੇ ਯੋਧਾ ਹੁੰਦੇ ਨੇ ਸੂਰਬੀਰ ਹੁੰਦੇ ਨੇ ਔਰ ਅੰਮ੍ਰਿਤ ਵੇਲੇ ਦੀ ਇਸ ਬਰਕਤ ਨੂੰ ਪ੍ਰਾਪਤ ਕਰਕੇ ਮਹਾਨ ਯੋਧੇ ਉਹ ਬਣ ਜਾਂਦੇ ਨੇ